ਆਏ ਆਏ ਖੜ ਜੋ ਇਕੱਠੇ ਜੀ ਚੱਲ ਨਵੀਂ ਦੁੱਧ ਤੇ ਚੱਲ ਪੁੱਤ ਆੜੀ ਚੱਲ ਚੱਲ ਵੀ ਇੱਕ ਓਕੇ ਦਬਾਇਆ ਵਾ ਹਾਂ ਚੱਲ ਵੀ ਇੱਕ ਦੇਖ ਲੈ ਬੰਦੇ ਚੱਲਿਆ ਨਹੀਂ ਹਜੇ ਹੋਣ ਜੁੜਿਆ ਬੰਦਾ ਇੱਕ ਬੰਦਾ ਆਇਆ ਨਾਲ ਬਾਈ ਦੇਖਿਓ ਮੜੀ ਹੋ ਆ ਜਾਂਦੀ ਆ ਸਾਡਾ ਆਵਾਜ਼ ਦੇ ਚੱਕਰ ਹੁੰਦਾ ਦੋ ਬੰਦੇ ਜੁੜ ਗਏ ਲਾਈਵ ਕਰੇ ਲਾਈਵ ਹੀ ਪਾ ਦਾਂਗੇ ਆਪਾਂ ਰੂਲ ਨਹੀਂ ਜਿੱਤਾਂ ਮਾਨ ਦੇਖੀ ਵੀਰੇ ਆਵਾਜ਼ ਆਉਂਦੀ ਆ làuobi, sao anh đi điềng đằng đây? Bé chơi ở đâu bi? Anh đi ਬਹੁਤ ਇੰਨਾ ਕਿ ਤੁਸੀਂ ਨਾ ਝਾਕ ਜਿਹੜੇ ਬਸ ਜਿਹੜੇ ਆਵਾਜ਼ ਆ ਗਈ ਹਾਂ ਸਾਰੇ ਪ੍ਰਸ਼ਾਦ ਜਿਹੜਾ ਵਸਾ ਹਾਂਜੀ ਬਾਈ ਸਾਸੀਗਲ ਸਾਰਿਆਂ ਨੂੰ ਜਿੰਨੇ ਮੇਰੇ ਭਰਾ ਲਾਈਵ ਤੇ ਜੁੜੇ ਆ ਤੇ ਕੱਜ ਬਾਗੜੀਆਂ ਚੈਂਪੀਅਨਸ਼ਿਪ ਚੱਲ ਰਹੀ ਆ ਆਪਾਂ ਸਾਰੇ ਦੇਖ ਹੀ ਰਹੇ ਆ ਨਾ ਉਹਦੇ ਚ ਸਾਡਾ ਪਹਿਲਾ ਮੈਚ ਸੀਗਾ ਜਿਹੜੀ ਆਪਣੀ ਟੀਮ ਖੇਡ ਲਈ ਬਰਨਾਲਾ ਸਰੂਪ ਦੀ ਤੇ ਜਿਹਦੀ ਜ਼ਿੰਮੇਵਾਰੀ ਮੈਨੂੰ ਤੇ ਆਪਣੇ ਲੱਖੇ ਪਿਹੋੜੀ ਨੇ ਦਿੱਤੀ ਹੈ ਲੱਖਾਂ ਵੀ ਮੇਰੇ ਨਾਮ ਕਰਾ ਦੇ ਇਹ ਅਸੀਂ ਟੀਮ 2 ਦਿਨ ਪਹਿਲਾਂ ਲਾਗੀ ਸੀ ਬਣਾਉਣ ਬਾਈ ਜਿਹੜੇ ਜਾ ਕੇ ਚਲੋ ਪਹਿਲਾਂ ਪਲੇਅਰਾਂ ਨੂੰ ਕਿਹਾ ਬਸ ਜ਼ਾਰੇ ਤੇ ਰਾਤ ਜਦੋਂ ਸਾਡੀ ਗੱਲ ਹੋਈ ਆ ਆਪਣੀ ਵਧੀਆ ਟੀਮ ਬਣੀ ਵੀ ਜਿਹੜੇ ਪਲੇਅਰ ਅਸੀਂ ਆ ਖੜਿਆ ਸਾਰੇ ਆ ਪਲੇਅਰ ਸੀਗੇ ਤੇ ਬਾਕੀ ਰਹਿੰਦੇ ਪਲੇਅਰ ਸੀਗੇ ਬਾਈ ਬੂਟਾ ਅੰਦਾਣਾ ਬਾਪਰ ਦੇ ਸੀਗੇ ਆ ਪ੍ਰਵੀਨ ਤੇ ਰਕੇਸ਼ ਬਾਪਰ ਤੇ ਹਿਸ਼ਾਰੀ ਦਾ ਚੇਰਾ ਵੀ ਸੀਗਾ ਦਾ ਨਾਮ ਵੀ ਪਿੱਤੀ ਸੀ ਤੇ ਸਤੀ ਦੜਬਾ ਧਿਆਨਾ ਦੜਬਾ ਤੇ ਗੁਰੀ ਤਲੇਰ ਕਾਜੂ ਰਾਣੀ ਕਾਜੂ ਰਾਣੀ ਕੀ ਹੋਰ ਵੀ ਜਾਨਕੀ ਇੱਕ ਦੋ ਪਲੇਅਰ ਸੀਗੇ ਨਾਲ ਸਾਡੇ ਤੇ ਜਦੋਂ ਰਾਤ ਨੇਰੇ ਹੁੰਦੇ ਨੇ ਇਹਨਾਂ ਦਾ ਮੈਸੇਜ ਆਉਂਦਾ ਇਹ ਬੰਦੇ ਕਹਿੰਦੇ ਵੀ ਉਹਨਾਂ ਨੇ ਪੈਸੀ ਦਿੱਤੀ ਆ ਕਾਲੇ ਬਾਗੜਣ ਵਾਲੇ ਨੇ ਦੀਪਕ ਮੱਦੀ ਨੂੰ ਇਸ ਸਾਨੂੰ ਨਹੀਂ ਪਤਾ ਬਾਈ ਉਹਨੇ ਦਿੱਤੇਆਂ ਜਾਂ ਨਹੀਂ ਦਿੱਤੇ ਆ ਪਰ ਉਹ ਬੰਦੇ ਕਹਿੰਦੇ ਸਾਨੂੰ ਵੀ ਅਸੀਂ ਇਕੱਲੇ ਇਕੱਲੇ ਪਲੇਅਰ ਨਹੀਂ 30000 ਰੁਪਏ ਲੈਣਗੇ ਉਹਨੇ ਇਹ ਗੱਲ ਸਾਨੂੰ ਕਹੀ ਆ ਵੀ ਅਸੀਂ ਬਾਈ ਹੁਣ 30000 ਕਿੱਥੋਂ ਦੇ ਸਕਦੇ ਸੀ ਅਸੀਂ ਆ ਜਿਹੜੀ ਪਾਰਟਿਸਿਪੇਟ ਕੀ ਅਸੀਂ ਉਹੀ ਗੱਲ ਕੀਤੀ ਆ ਉਹਦੇ ਤੋਂ ਬਾਅਦ ਅਸੀਂ ਦੂਜੀ ਉਹਨੇ ਕੋਈ ਗੱਲ ਨਹੀਂ ਕੀਤੀ ਅਸੀਂ ਇਹਨਾਂ ਨੂੰ ਇੱਕ ਗੱਲ ਕਹਿ ਦਿੱਤੀ ਵੀ ਬਾਈ ਸਾਨੂੰ ਉਹਨੇ 2.5 ਲੱਖ ਰੁਪਏ ਪਾਰਟਿਸਿਪੇਟ ਕੀ ਆ ਵੀ ਅਸੀਂ ਖੇਡਣ ਜਾਵਾਂਗੇ ਨਹੀਂ ਫਿਰ ਅਸੀਂ ਬੰਦੇ ਹੋਰ ਕਰ ਲੈਣੇ ਨਵੀਂ ਵੀ ਸਾਡੀ ਤਾਂ ਇਦਾਂ ਦੀ ਕੋਈ ਗੱਲ ਨਹੀਂ ਹੋਈ ਜਾਂ ਤੁਸੀਂ ਆਪ ਕਰ ਲਓ ਤੇ ਉਹਨੇ ਸਾਨੂੰ ਖੇਡਣ ਤੋਂ ਦਿੱਤਾ ਜਵਾਬ ਤਾਂ ਕਰਕੇ ਅਸੀਂ ਆ ਵੀ ਸਾਡੇ ਨਵੇਂ ਪਲੇਅ ਪਲੇਅਰ ਬਾਹਰ ਗੱਡੀ 'ਚ ਬੈਠੇ ਆ ਤੇ ਇੱਕ ਦੋ ਪਲੇਅਰ ਚਲੀ ਵੀ ਗਏ ਇਹ ਟੀਮ ਲੈ ਕੇ ਬਈ ਅਸੀਂ ਪਹੁੰਚੇ ਸਵੇਰ 10:30 ਵਜੇ ਟੀਮ ਬਣੀ ਸਾਡੀ ਰੈਡੀ ਹੋ ਕੇ ਜਦੋਂ ਗੱਡੀ 'ਚ ਬੈਠੇ ਆ ਤੇ ਮੈਂ ਬਾਈ ਕਾਲੇ ਬਾਗੜੀਆਂ ਨੂੰ ਮੈਸੇਜ ਛੱਡਿਆ ਵੀ ਬਾਈ ਮੇਰਾ ਮੈਚ ਦੂਜਾ ਕਰ ਦੇ ਹਾਲਾਂਕਿ ਇਹ ਚੀਜ਼ ਨੂੰ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਸਾਨੂੰ ਦੂਰੋਂ ਪੈਂਦਾ ਜੀ ਸਾਡੀ ਪ੍ਰੋਪਰ ਟੀਮ ਬਣੀ ਨਹੀਂ ਸੀ ਵੀ ਸਾਡਾ ਮੈਚ ਦੂਜਾ ਕਰੋ ਟਾਈਮ ਤੇ ਨਹੀਂ ਪਹੁੰਚਿਆ ਜਾਂਦਾ ਇਹ ਕਹਿੰਦੇ ਅਸੀਂ ਹੋਟਲ ਬੁੱਕ ਕੀਤੇ ਉੱਥੇ ਰਹਿਵਾਂਗੇ ਤੇ ਬਾਈ ਜਿੰਨੀ ਵੀ ਜ਼ਰੂਰੀ ਸਾਨੂੰ ਬਾਗੜੀਆਂ ਦੀ ਚੈਂਪੀਅਨਸ਼ਿਪ ਕਿੰਨੀ ਜ਼ਰੂਰੀ ਹੈ ਤੇ ਉਹਨਾਂ ਕਦੇ ਜਿਹ ਅਹੀਂ ਪਹਿਲਾਂ ਨਹੀਂ ਆ ਸਕਦੀ ਸੀ ਉਹਦੇ ਚ ਉਹਦੇ ਕਰਕੇ ਬਾਈ ਅਸੀਂ 10 10:30 ਵਜੇ ਟੰਡੋ ਤੁਰੇ ਆ ਤੇ ਲੱਖਾਂ ਤੇ ਆਪਣਾ ਬਬਰਾ ਠਿਕਰੀ ਵਾਲਾ ਉਹ ਇਹਨਾਂ ਕੋਲੇ ਪਹਿਲਾਂ ਪਹੁੰਚ ਗਏ ਸੀ ਬਬਰੇ ਦਾ ਹਾਲਾਂਕਿ ਭਾਣਜਾ ਬਿਮਾਰ ਸੀ ਲਿਦਾਣੀ ਹਸਪੀਟਲ ਦੇ ਵਿੱਚੋਂ ਸੱਦੇ ਆ ਤੇ ਸਾਨੂੰ ਇਹ ਵੀ ਆਪਣੇ ਜ਼ਿਲ੍ਹੇ ਦੀ ਬੇਇੱਜ਼ਤੀ ਆ ਤੇ ਬਾਕੀ ਰਹਿੰਦੀ ਬਾਈ ਕਾਲੇ ਬਾਗੜੀਆਂ ਦੀ ਬੇਇੱਜ਼ਤੀ ਆ ਵੀ ਇਹਦੇ ਕੋਲ ਟੀਮ ਨਹੀਂ ਪਹੁੰਚੀ ਅਸੀਂ ਤਾਂ ਬਾਈ ਉਹ ਇੱਜ਼ਤ ਰੱਖਣ ਵਾਸਤੇ ਟੀਮ ਲੈ ਕੇ ਆਏ ਸੀ ਪਰ ਇਹਨਾਂ ਨੇ ਸਾਡੀ ਟੀਮ ਕੱਟੀ ਆ ਚਲੋ ਟੀਮ ਵੀ ਅਸੀਂ ਕੱਟਤੀ ਇਹਨਾਂ ਨੇ ਮੰਨ ਲਿਆ ਵੀ ਇਹ ਟਾਈਮ ਤੇ ਨਹੀਂ ਪਹੁੰਚੇ ਪਰ ਜਿਹੜੀ ਉਹ ਤੋਂ ਬਾਅਦ ਵਾਲੀ ਟੀਮ ਸੀ ਉਹ 2 ਘ ਜੱਗੂ ਦੀ ਗੱਡੀ ਖਰਾਬ ਹੋ ਗਈ ਉਹ ਸੱਚ ਬੋਲ ਰਿਹਾ ਸੀ ਅਸੀਂ ਕੋਲ ਜੀ ਨੰਨ੍ਹ ਕੇ ਗਏ ਭੋਗਪੁਰ ਜਿੱਥੋਂ ਦੀ ਗੱਡੀ ਖੜੀ ਸੀ ਉਹਦੀ ਰਿਕਾਰਡਿੰਗ ਇਹਨਾਂ ਨੇ ਫੋਨ ਤੇ ਚਲਾਈ ਆ ਜੱਗੂ ਕਹਿ ਰਿਹਾ ਵੀ ਮੇਰੀ ਗੱਡੀ ਖਰਾਬ ਹੋ ਗਈ ਮੈਨੂੰ ਟਾਈਮ ਦੇ ਦੇ ਤੇ ਸਾਡੀ ਰਿਕਾਰਡਿੰਗ ਵੀ ਬਾਈ ਕਾਲੇ ਦੇ ਕੋਲੇ ਪਈ ਸੀ ਬਾਈ ਸਾਡੀ ਗੱਲ ਤਾਂ ਨਹੀਂ ਸੁਣਾਈ ਕਿਸੇ ਲੋਕਾਂ ਨੂੰ ਵੀ ਅਸੀਂ ਕਿਹੜੀ ਮਜਬੂਰੀ ਚ ਬਸਦੇ ਆ ਅਸੀਂ ਤਾਂ ਬੰਦੇ ਨਾਲ ਧੱਕਾ ਕਰ ਕਰਕੇ ਲੈ ਗਏ ਆਉਣੇ ਆ ਹੁਣ ਤੁਸੀਂ ਬਾਬਰੀ ਦਿੱਤਿਆਲ ਨੂੰ ਪੁੱਛ ਸਕਦੇ ਹੋ ਜਿਹੜੇ ਬੰਦੇ ਕੋਦੇ ਨੇੜੇ ਦੇ ਹੋਏ ਵੀ ਉਹਨੂੰ ਕਿਹੜੀ ਸਥਿਤੀ ਕਿਹਦੀ ਸੱਚੀ ਆ ਸੀ ਉਹਦਾ ਭਾਣ ਜਾਂ ਬਿਮਾਰਾ ਲੁਧਿਆਣੇ ਧੱਕੇ ਨਾਲ ਉਹ ਅਸੀਂ ਸਿਰਫ ਆਪਣੇ ਜ਼ਿਲ੍ਹੇ ਦੀ ਇੱਜ਼ਤ ਵੀ ਜਿਹੜੇ ਬੰਦਿਆਂ ਨੇ ਜਵਾਬ ਦੇਤਾ ਉਹਨਾਂ ਨਾਲ ਦੇਣਾ ਨਹੀਂ ਦਿੱਤਾ ਬਈ ਕੁਝ ਨਹੀਂ ਸੋਚਿਆ ਸਾਡੀ ਤਾਂ ਕੋਈ ਸੀਗੀ ਨਾ ਸਾਡੀ ਵੀ ਇੱਜ਼ਤ ਸੀ ਹੁਣ ਕਿਉਂਕਿ ਬਾਈ ਨੇ ਆਪਣੀ ਇੰਟਰਵਿਊ ਦੇ ਵਿੱਚ ਵੀ ਬੋਲਿਆ ਮੇਰਾ ਨਾਮ ਲੈ ਕੇ ਵੀ ਗੋਪਰੀ ਨਹੀਂ ਬਣਾਊਗਾ ਹੁਣ ਲੋਕਾਂ ਨੂੰ ਇਹ ਹੁਣ ਆ ਬਈ ਬਾਈ ਮੈਂ ਕੁਛ ਨਾ ਗਲਤ ਕਰਦਾ ਇਹਦੇ ਵਿੱਚ ਬਾਕੀ ਜਿਹੜੇ ਪੇਜਾਂ ਪੂਜਾਂ ਨਾਲ ਜਾ ਕੇ ਵੀਡੀਓ ਪਾਉਂਦੇ ਆ ਬਈ ਸਵਾਰ ਕੇ ਦੂਜਾ ਪੱਖ ਦੇਖ ਲਿਆ ਕਰੋ ਬੰਦੇ ਦਾ ਵੀਡੀਓ ਪਾਉਣ ਤੋਂ ਹੁਣ ਆ ਵੀਡੀਓ ਪਾ ਦਿਓ ਫੇਰ ਤੁਹਾਨੂੰ ਮੈਂ ਬੰਦੇ ਹੀ ਕਹਾਂਗਾ ਵੀ ਹਾਂ ਬਈ ਬੰਦਿਆਂ ਦਾ ਕਸੂਰ ਸੀਗਾ ਜਾਂ ਨਹੀਂ ਬਾਕੀ ਆ ਬਈ ਕਾਲੇ ਇਹਨਾਂ ਲੱਖੇ ਬਨੂ ਬਾਕੀ ਭਾਈ ਉਦੋਂ ਵਾਲੀ ਜਗ੍ਹਾ ਆਪਣੇ ਟੀਮ ਸਕ੍ਰੈਚ ਆ ਭਈਆ ਉਦੋਂ ਵਾਲ ਵੀ ਗਰਾਊਂਡ ਡੇਢ ਘੰਟਾ ਡੇਢ ਘੰਟਾ ਖਾਲੀ ਰਹੀ ਆ ਹਾਂਜੀ ਆਪਾਂ ਕਿਹਾ ਕਿੱਦਾਂ ਹੋਣੀ ਸਾਡੀ ਕਿਹਨਾਂ ਦਾ ਮੌਕਾ ਨਹੀਂ ਉਹ ਟੀਮ ਆ ਜਾ ਰੋ ਮੌਕੇ ਤੇ ਖੜੀ ਆਵੇਂ ਹਜ਼ਾਰ ਰੁਪਈਆ ਭਈਆ ਅਸੀਂ ਨਹੀਂ ਪਹੁੰਚੇ ਗਏ ਉੱਥੇ ਅਸੀਂ ਗਲਤ ਆ ਹਨਾ ਉੱਥੇ ਗਰਾਊਂਡ ਫੇਰ ਵੀ ਜਿਹੜੇ ਘੰਟਾ ਖਾਲੀ ਰਹੀ ਆ ਤਾਂ ਕਰੇ ਮੈਚ ਕਰਾ ਸਕਦੇ ਸੀ ਉਹਨੇ ਟਾਈਮ ਤੇ ਮੈਚ ਹੋ ਜਾਂਦਾ ਅਸੀਂ ਉੱਤੇ ਅਸੀਂ ਉੱਥੇ ਵੀ ਤਾਂ ਅਸੀਂ ਉੱਥੇ ਵੀ ਤਾਂ ਰਹੇ ਰਹੇ ਆ ਤਾਂ ਲੋ ਕਹਿੰਦੇ ਤੁਹਾਨੂੰ ਮੈਂ ਵੀ ਮੈਂਕ 'ਚ ਬੋਲੂ ਉਹਨਾਂ ਪਲੇਅਰਾਂ ਵਾਲੇ ਜਿਹਨੇ ਸਾਨੂੰ ਜਵਾਬ ਦਿੱਤਾ ਇਹ ਕਹਿੰਦੇ ਮੈਂ ਸਾਨੂੰ ਬਾਅਦ ਚ ਬੋਲਣ ਦਿੱਤਾ ਮੈਂ ਮੈਂ ਕੋਦੋਂ ਵੀ ਫੜ ਦੇ ਕਿਨੇ ਕਾਲੇ ਬਾਈ ਨੂੰ ਆ ਜਾਣ ਦਿਓ ਇਹਦੇ ਚ ਬਾਈ ਤੁਸੀਂ ਆਪ ਦੇਖ ਲਓ ਵੀ ਅਸੀਂ ਸੱਚੇ ਆ ਜਾਂ ਸਾਡੇ ਬੰਦਿਆਂ ਨੇ ਜਿਹੜੇ ਨੇ ਸਾਡੀ ਨਾਲ ਇਦਾਂ ਕੀਤੀ ਜਾਂ ਕਮੇਟੀ ਨੇ ਜੋ ਕੀਤੀ ਸਾਡੀ ਟੀਮ ਨੂੰ ਹੁਣ ਟੀਮ ਕੱਟ ਕੇ ਤਾਂ ਬਾਈ ਕੋ ਹੱਲ ਨਹੀਂ ਮਿਲਿਆ ਹਨਾ ਡੇਢ ਦੋ ਘੰਟੇ ਗਰਾਊਂਡ ਖਾਲੀ ਰਿਹਾ ਓਨੇ ਟਾਈਮ ਤੇ ਸਾਡੀ ਟੀਮ ਖੇਡ ਜਾਂਦੀ ਸੀ ਪੱਟੀਆਂ ਲਾਈਆਂ ਸਾਰੇ ਬੰਦੇ ਤਿਆਰ ਹੋ ਕੇ ਗਰਾਊਂਡ ਕੋਲੋਂ ਮੁੜੇ ਆ ਦੂਜੀ ਪਲੇਅਰ ਗਰਾਊਂਡ 'ਚ ਬੈਠੇ ਸੀ ਤੇ ਜਾਂ ਤਾਂ ਸਾਰਿਆਂ ਨੂੰ ਬਰਾਬਰ ਦੇਖਿਆ ਜਾਂਦੇ ਜਿਹੜੀ ਜੱਗੂ ਵਰਗੀਆਂ ਟੀਮਸ ਉਹ ਵੀ ਕੱਟ ਦੇ ਕਿਉਂਕਿ ਦੋ ਘੰਟੇ ਲੇਟ ਸੀ ਕੋਈ ਹੋਰ ਬੋਲਣਾ ਚਾਹੁੰਦਾ ਬਸ ਇਹੀ ਆ ਸਾਰੇ ਨਾਲ ਰਾਸੀ ਕਾਲ ਬਾਈ ਸਾਰਿਆਂ ਨੂੰ ਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਸਾਨੂੰ ਚੰਗਾ ਨਹੀਂ ਲੱਗਦਾ ਬਾਈ ਲੋਕ ਗਾਲਾਂ ਕੱਢਦੇ ਆ ਬਿਨਾਂ ਗੱਲਾਂ ਤੋਂ ਹਨਾ ਵੀ ਜਦੋਂ ਜਿਹੜੀ ਗੱਲ ਦੇ ਸੀ ਦੇਣਦਾਰ ਹੈ ਨਹੀਂ ਨੀਗੇ ਅਸੀਂ ਕਿਸੇ ਤੋਂ ਗਾਲਾਂ ਕਿਉਂ ਲਈ ਜਨੀ ਬਿਲਕੁਲ ਨਾ ਪਾਉਂਦੇ ਸਾਡਾ ਸਰਜੰਦਾ ਬਸ ਵੀਰੇ ਨਾ ਤਾਂ ਕਾਲੇ ਬੱਦ ਜੇ ਮੈਂ ਕਸੂਰਾ ਵੀਰੇ ਕੋਈ ਉਹ ਤਾਂ ਹੀ ਵੇ ਸੂਲ ਪੱਕੇ ਆ ਠੀਕ ਆ ਵਧੀਆ ਗੱਲਾਂ ਆ ਅਸੀਂ ਵੀ ਸੰਕਾਰ ਕਰਿਆ ਵਾ ਸਾਰਾ ਜੋ ਅਸੀਂ ਕੁਝ ਨਹੀਂ ਬੋਲੇ ਭਾਈ ਜੀ ਆਪ ਜੀ ਸਾਡਾ ਕਸੂਰਾ ਕੋਈ ਸਾਰਾ ਹਨਾ ਨਾ ਕਾਲੇ ਬੱਦ ਜੇ ਮੈਂ ਕਸੂਰਾ ਵਿੱਚ ਬੰਦੇ ਹੋ ਪਲੇਅਰ ਕੋਈ ਇੱਕ ਤਰ੍ਹਾਂ ਦੇ ਨਹੀਂ ਦੇ ਕੋਈ ਕਹਿੰਦੇ ਨਾ ਪੰਜਗਣਾ ਖਜ਼ਾਰ ਨਹੀਂ ਹੁੰਦੀਆਂ ਬਸ ਦੋ ਪਲੇਅਰਾਂ ਨੇ ਮੌਕੇ ਤੇ ਕੱਲ ਰਾਤ ਆ ਕੇ ਜਵਾਬ ਦਿੱਤਾ ਟੀਮ ਵੀਰੇ ਸਵੇਰੇ ਬਣਾਉਣੀ ਪਈ ਆ ਸਾਨੂੰ ਪਤਾ ਕਿਵੇਂ ਬਣਾਈ ਆ ਸਾਨੂੰ ਪਤਾ ਕਿ ਟੀਮ ਨੇ ਬਣਾਈ ਆ ਕਾਲੇ ਬਾਈ ਨੂੰ ਦੱਸਿਆ ਵੀ ਪਹਿਲਾਂ ਸਾਰਾ ਕੁਝ ਬਾਈ ਨੇ ਰਿਕਾਰਡਿੰਗ ਤੇ ਕਾਲੇ ਬਾਈ ਨੂੰ ਬਾਈ ਮੈਂ ਸਾਰਾ ਇਹ ਚੀਜ਼ ਦੱਸਿਆ ਵੀ ਇਹ ਮੈਚ ਪਿੱਛੇ ਕਰਦੇ ਹਾਂ ਹਾਂ ਵੀ ਏਦਾਂ ਪਲੇਅਰਾਂ ਨੇ ਮੰਗ ਕੀਤੀ ਆ ਕਿ ਉਹ ਤੁਹਾਡਾ ਨਾਮ ਰਹਿ ਰਿਹਾ ਵੀ ਤੁਸੀਂ ਪਲੇਅਰਾਂ ਨੂੰ ਬਾਈ ਕਾਲਾ ਕਹਿੰਦਾ ਸੀ ਮੈਂ ਪੈਸੇ ਨਹੀਂ ਦਿੱਤੇ ਮੈਂ ਵੀ ਮੈਚ ਬੋਲੂ ਚੱਲ ਉਹਨਾਂ ਦਾ ਨਹੀਂ ਸਵਾਭਾਣ ਆ ਬਬਰਾਂ ਵੀ ਆ ਗਿਆ ਬਬਰੇ ਤੂੰ ਵੀਰੇ ਦੱਸ ਦੇ ਤੂੰ ਕਿਹੜੀ ਤਕਰੀਰ ਤੇ ਗਰਾਂ ਭਾਂਜਿਆ ਦਿਮਾਗ ਨਹੀਂ ਪੂਰਾ ਸਾਰਾ ਹਾਂ ਨਹੀਂ ਅਸੀਂ ਮੈਂ ਬਹੁਤ ਪ੍ਰੋਬਲਮ ਦਿੱਤੀ ਆ ਤੇ ਬਾਈ ਨੇ ਕਿ ਬਬਰੂਪ੍ਰੀਤ ਨੇ ਨਹੀਂ ਗੱਢ ਲਈ ਆ ਸਾਡੇ ਪਲੇਅਰ ਪਹੁੰਚ ਨਹੀਂ ਗਏ ਠੀਕ ਆ ਕਰਦੇ ਹਾਂ ਓਕੇ ਬਾਈ ਸਾਸੀਗਾਲ ਜੀ ਹਾਂ ਤਾਂ ਦੋਸਤੋ ਅੱਜ ਜਿਹੜੀ ਬਹੁਤ ਵੱਡੀ ਚੈਂਪੀਅਨਸ਼ਿਪ ਜਿਹੜੇ ਕਪੂਰਥਲੇ ਦੇ ਵਿੱਚ ਬਾਗੜੀਆਂ ਪਿੰਡ ਵਿੱਚ ਜਿਹੜੀ ਚੱਲ ਰਹੀ ਹੈ ਦੋਸਤੋ ਉਸ ਉੱਤੇ ਇੱਕ ਸੰਗਰੂਰ ਪਲੱਸ ਬਰਨਾਲਾ ਪਲੱਸ ਮਲੇਰ ਕੋਟਲੇ ਦੀ ਵੱਡੀ ਟੀਮ ਜਿਹੜੀ ਐਂਟਰ ਹੋਈ ਸੀ ਪਰ ਦੋਸਤੋ ਪਤਾ ਨਹੀਂ ਕੀ ਕਾਰਨ ਨੇ ਕਹਿੰਦੇ ਸੀ ਲੇਟ ਤੱਕ ਨਾਮ ਜਿਹੜਾ ਬੋਲੀ ਗਏ ਨੇ ਇਸ ਟੀਮ ਦਾ ਉਹ ਜਿਹੜੀ ਗਰਾਊਂਡ ਦੇ ਵਿੱਚ ਨਹੀਂ ਆਈ ਇਸ ਕਰਕੇ ਦੋਸਤੋ ਜਿਹੜਾ ਕਾਲਾ ਬਗੜੀਆਂ ਹੈ ਉਹਨੇ ਕਿਹਾ ਸੀ ਕਿ 8000 ਰੁਪਏ ਦਾ ਜਿਹੜੇ ਪਾਰਟਿਸਪੇਟ ਹੈ ਉਹ ਤਾਂ ਸੀ ਟੀਮ ਨੂੰ ਦੇ ਦੇਵਾਂਗੇ ਪਰ ਹੁਣ ਇਹ ਟੀਮ ਜਿਹੜੀ ਗਰਾਊਂਡ ਦੇ ਵਿੱਚ ਨਾ ਆਵੇ ਇਸ ਉੱਤੇ ਦੋਸਤੋ ਗੁਰਪ੍ਰੀਤ ਜੰਗਿਆਣਾ ਤੇ ਹੋਰ ਜਿਹੜੇ ਕਬੱਡੀ ਦੇ ਪਲੇਅਰ ਨੇ ਸੰਗਰੂਰ ਬਰਨਾਲੇ ਮਲੇਰਕੋਟਲੇ ਦੇ ਉਹਨਾਂ ਨੇ ਲਾਈਵ ਹੋ ਕੇ ਇਹ ਵੀਡੀਓ ਪਾਈ ਹੈ ਤੁਹਾਡੇ ਦੇ ਬਾਰੇ ਕੀ ਵਿਚਾਰ ਨੇ ਦੋਸਤੋ ਕੀ ਦੀ ਗਲਤੀ ਹੈ ਤੁਸੀਂ ਆਪਣੇ ਸਾਰੇ ਵੀਰ ਵਿਚਾਰ ਜਿਹੜੇ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਤਾਂ ਐਸੀ ਦੋਸਤੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਵਿੱਚ ਦੱਸੋ ਧੰਨਵਾਦ